ਚਾਲੀ ਪੰਤਾਲੀ ਸਾਲ ਪਹਿਲਾਂ ਅਸੀਂ ਆਪ ਵੇਖਿਆ ਕਿ ਬਾਣੀਏ ਖੇਤੀ ਕਰਦੇ ਹੁੰਦੇ ਸੀ, ਪਿੰਡਾਂ ਦੇ ਵਿੱਚ ਰਹਿੰਦੇ ਸੀ ਤੇ ਟੌਰੇ ਵਾਲੀਆਂ ਉਹਨਾਂ ਦੇ ਪੱਗਾਂ ਬੰਨੀਆਂ ਹੁੰਦੀਆਂ, ਜਿਵੇਂ ਮੁਹੰਮਦ ਸਦੀਕ ਟੌਰਾ ਛੱਡਦਾ। ਮਤਲਬ ਇਹ ਚੀਜ਼ਾਂ ਅਲੋਪ ਹੋ ਗਈਆਂ, ਕਿਉਂਕਿ ਜਿਹੜੇ ਬਾਣੀਏ ਆ ਇਹਨਾਂ ਨੇ ਪੱਗਾਂ ਕਿਉਂ ਛੱਡ ਦਿੱਤੀਆਂ? ਕਿਉਂਕਿ ਇਹਨਾਂ ਦਾ ਗੁਰਦੁਆਰਿਆਂ ਦੇ ਵਿੱਚ ਜਾਂ ਸਿੱਖ ਸੰਸਥਾਵਾਂ ਦੇ ਵਿੱਚ ਜਿਹੜਾ ਸਤਿਕਾਰ ਘਟਿਆ। ਕਿਉਂਕਿ ਜਿਵੇਂ ਟੋਡਰ ਮੱਲ ਨੇ ਗੁਰੂ ਸਾਹਿਬ ਦੇ ਬੱਚਿਆਂ ਵਾਸਤੇ ਮੋਹਰਾਂ ਵਿਛਾਈਆਂ ਸੀ, ਉਹਦੀ ਹਵੇਲੀ ਦੀ ਕੇਅਰ ਨਹੀਂ ਕੀਤੀ ਤੇ ਉਹਦੀ ਕੋਈ ਯਾਦ ਨੂੰ ਨਹੀਂ ਮਨਾਇਆ ਗਿਆ। ਕਿਉਂਕਿ ਕਿਸੇ ਨੂੰ ਨਾਲ ਜੋੜਨਾ ਬਹੁਤ ਔਖਾ ਹੈ। ਜੇ ਉਸ ਸਮੇਂ ਉਹ ਚੀਜ਼ ਨੂੰ ਹਰ ਸਾਲ ਮਨਾਇਆ ਜਾਂਦਾ ਕਿ ਭਾਈ ਟੋਡਰ ਮੱਲ ਨੇ ਆਹ ਕੁਛ ਕੀਤਾ, ਗੁਰੂ ਸਾਹਿਬ ਦੇ ਬੱਚਿਆਂ ਵਾਸਤੇ ਮੋਹਰਾਂ ਦਿੱਤੀਆਂ ਸੋਨੇ ਦੀਆਂ, ਤੇ ਜਿਹੜਾ ਕਿ ਕਰੋੜਾਂ ਰੁਪਈਆਂ ਦੀ ਜਗ੍ਹਾ ਉਹ ਅੱਜ ਅੱਜ ਜਿੰਨੇ ਦੇਸ਼ ਨੇ, ਇੱਕ ਸੌ ਸਤਾਸੀ ਦੇਸ਼ ਇਹੋ ਜਿਹੇ ਹੈ ਜਿਨ੍ਹਾਂ ਦਾ ਡਾਲਰ ਬੜਾ ਚਮਕਦਾ, ਉੱਥੇ ਵੀ ਇੰਨੀ ਕੀਮਤ ਨਹੀਂ। ਤੇ ਇਹਨਾਂ ਦਾ ਜਿਹੜਾ ਬਾਣੀਆਂ ਦਾ ਨਿਰਾਦਰ ਕੀਤਾ ਗਿਆ, ਹਵੇਲੀ ਢਹਿ ਢੇਰੀ ਹੋ ਗਈ, ਜਿਹੜੀ ਉਹਦੀ ਵਿਰਾਸਤ ਆ ਉਹਨੂੰ ਸਾਂਭਿਆ ਨਹੀਂ ਗਿਆ। ਤਾਂ ਮਤਲਬ ਇਹ ਚੀਜ਼ਾਂ ਸਾਨੂੰ ਕੋਹੇ ਦੂਰ ਲੈ ਗਈਆਂ, ਕੋਹਾਂ ਦੂਰ ਲੈ ਗਈਆਂ। ਇੱਕ ਸਭ ਤੋਂ ਵੱਡੀ ਗੱਲ ਹੈ ਕਿ ਜਿਵੇਂ ਅੰਮ੍ਰਿਤਸਰ ਸਾਹਿਬ ਸਰੋਵਰ ਕੋਲ ਨਿਹੰਗ ਸਿੰਘ ਬਰਛੇ ਲੈ ਕੇ ਖੜ੍ਹਦੇ ਆ, ਡਿਊਟੀ ਨਿਭਾਉਂਦੇ ਆ, ਉੱਥੇ ਇੱਕ ਦੋ ਸੇਠ ਇਸ਼ਨਾਨ ਕਰੀ ਜਾਂਦੇ ਸੀ, ਤਾਂ ਉਹਦੇ ਵਿੱਚ ਚਲੋ ਉਹਨੂੰ ਦੱਸਿਆ ਜਾਂਦਾ ਵੀ ਸਰੋਵਰ ਦੇ ਵਿੱਚ ਭਾਈ ਚੁੰਬੀ ਮਾਰ ਕੇ ਬਾਹਰ ਆ ਜਾ, ਇਹ ਦੱਸਣਾ ਫਰਜ਼ ਬਣਦਾ। ਤਾਂ ਉਹਨਾਂ ਨੇ ਕੀ ਕਰਿਆ, ਪਿੰਡਾ ਮਸਲਣਾ ਸ਼ੁਰੂ ਕਰਤਾ। ਤਾਂ ਕੋਲੇ ਨਿਹੰਗ, ਕੋਲੇ ਬਰਛਾ ਉਹਦੇ, ਕਹਿੰਦਾ ਸਾਬਣ ਲਿਆ ਕੇ ਦੇਵਾਂ? ਪੰਜ ਸੱਤ ਉਹਨੇ ਗਾਲਾਂ ਕੱਢੀਆਂ ਤਾਂ ਉਹ ਬਾਹਰ ਆ ਗਏ। ਬਾਹਰ ਆ ਕੇ ਉਹਨਾਂ ਨੇ ਗਰਿੱਲ ਤੇ ਆਪਦੇ ਜਿਹੜੇ ਕੱਪੜੇ ਪਾਏ ਸੀ ਤਨ ਤੇ ਉਹ ਨਿਚੋੜੇ ਤੇ ਆਪਦੇ ਦੂਸਰੇ ਕੱਪੜੇ ਪਾ ਕੇ ਜਿਹੜੇ ਚਲੇ ਗਏ। ਮੁੜ ਕੇ ਉਹ ਕਹਿੰਦੇ ਅਸੀਂ ਦਰਬਾਰ ਸਾਹਿਬ ਨਹੀਂ ਆਉਂਦੇ। ਮਤਲਬ ਇਹ ਸਾਡੀ ਸਾਡੇ ਵਿੱਚ ਇਹ ਕਮੀ ਹੈ। ਜਿੰਨਾ ਚਿਰ ਉੱਥੇ ਪੂਰਨ ਸਿੱਖ ਨਹੀਂ ਬੈਠਦੇ, ਮਸੰਦ ਕੱਢੇ ਨਹੀਂ ਜਾਂਦੇ, ਓਨਾ ਚਿਰ ਜਿਹੜੀ ਸਾਡੀ ਸਿੱਖੀ ਹੈ ਇਹ ਅੱਗੇ ਨੂੰ ਨਹੀਂ ਜਾਊਗੀ। ਤੇ ਦੂਸਰੀ ਗੱਲ ਜਿਹੜੀ ਬਾਣੀਏ ਖੇਤੀ ਕਰਦੇ ਸੀ, ਖੇਤੀ ਇੱਕ ਲਾਹੇਵੰਦ ਧੰਦਾ ਹੈ, ਅੱਜ ਵੀ ਹੈ, ਪਰ ਅੱਜ ਅਸੀਂ ਕਮਰਸ਼ੀਅਲ ਨਾਲ ਜੋੜ ਲਿਆ ਵੀ ਇੰਨੀ ਕਣਕ ਨਿਕਲੂ, ਇੰਨਾ ਝੋਨਾ ਨਿਕਲੂ, ਇੰਨੇ ਪੈਦਾਵਾਰ ਹੋਊ, ਫਿਰ ਆਪਾਂ ਜ਼ਮੀਨ ਲਵਾਂਗੇ। ਪਹਿਲਾਂ ਲੋਕ ਆਪਦੇ ਖਾਣ ਜੋਗੇ ਦਾਣੇ ਕਰਦੇ, ਗਰੀਬ ਗੁਰਬੇ ਦਾ ਖਿਆਲ ਰੱਖਦੇ। ਜਦੋਂ ਬੀਜਦੇ ਕਣਕ ਤੇ ਜਦੋਂ ਪੋਰ ਦੇ ਵਿੱਚ ਦਾਣੇ ਪਾਉਂਦੇ ਤਾਂ ਉਦੋਂ ਕਹਿੰਦੇ ਹਾਲੀ ਦੀ, ਪਾਲੀ ਦੀ, ਚਿੜੀ ਜਨੌਰ ਦੀ, ਸੋਲਾਂ ਬੰਦ ਚੀਜ਼ਾਂ ਦਾ ਨਾਂ ਲੈਂਦੇ ਜਿਹੜੇ ਬਜ਼ੁਰਗ ਸੀ ਸਾਡੇ ਪੁਰਾਣੇ। ਤਾਂ ਮਤਲਬ ਉਹਨਾਂ ਚੀਜ਼ਾਂ 'ਚ ਬਰਕਤ ਸੀ। ਤੇ ਅੱਜ ਤੁਸੀਂ ਉਹ ਉਸੇ ਕਣਕ ਦੀ ਰੋਟੀ ਖਾ ਲਓ, ਦੋ ਰੋਟੀਆਂ ਖਾ ਲਈਆਂ, ਕਾਲਜਾ ਮੱਚਣ ਲੱਗ ਜੂ, ਕੈਪਸੂਲ ਲੈਣਾ ਪੈਂਦਾ। ਤੇ ਖੇਤੀ ਬਾਣੀਆਂ ਨੇ ਕਿਉਂ ਛੱਡੀ?
ਬਾਣੀਏ ਤੇ ਜੱਟ ਦਾ ਗੂੜ੍ਹਾ ਰਿਸ਼ਤਾ ਸੀ, ਕਿਸਾਨ ਦਾ ਲਾ ਲਓ, ਉਹਦੇ ਸਾਰੀਆਂ ਕਾਸਟਾਂ ਆ ਗਈਆਂ। ਗੂੜ੍ਹਾ ਰਿਸ਼ਤਾ ਸੀ, ਉਹ ਤੋਂ ਚੀਜ਼ ਲਿਆਉਂਦੇ, ਦੇ ਕੇ ਆਉਂਦੇ। ਜਦੋਂ ਹੁਣ ਅਸੀਂ ਡਿਫਾਲਟਰ ਹੋ ਗਏ ਤੇ ਅਗਲੇ ਨੇ ਹੁਣ ਬੰਦ ਕਰਤਾ, ਪਰ ਉਹਨੇ ਖੇਤੀ ਕਿਉਂ ਛੱਡੀ? ਬਾਣੀਆਂ ਨੇ ਖੇਤੀ ਇਸ ਕਰਕੇ ਛੱਡੀ ਕਿ ਜੱਟ ਇੱਕ ਪੈਸੇ ਮੁੱਕਰਦਾ ਸੀ, ਪੈਸੇ ਲੈਣ ਜਾਂਦਾ ਸਵੇਰੇ ਸ਼ਾਮ ਵਿਚਾਰਾ ਉਹ, ਤੇ ਅੱਜ ਦਿਨਾ ਕੱਲ੍ਹ ਦਿਨਾ, ਤੇ ਸ਼ਾਮ ਨੂੰ ਚਲਿਆ ਗਿਆ ਹਨੇਰੇ ਦੁਕਾਨ ਵਧਾ ਕੇ ਆਪਦੀ। ਬਾਣੀਏ ਤੋਂ ਘਰੇ ਗਿਆ ਤਾਂ ਉਹਨੂੰ ਪਤਾ ਲੱਗ ਗਿਆ ਵੀ ਦਿੰਦਾ ਨਹੀਂ। ਉਹਦਾ ਉੱਲੂ ਰੱਖਿਆ ਹੋਇਆ ਸੀ, ਉੱਲੂ ਰੱਖਿਆ ਸੀ, ਉਹ ਬੜਾ ਚਮਕੇ, ਉਹਦੀਆਂ ਅੱਖਾਂ ਬੜੀਆਂ ਚਮਕਦੀਆਂ ਰਾਤ ਨੂੰ। ਉਹ ਕਹਿੰਦਾ ਯਾਰ ਪਿੰਜਰੇ ਦੇ ਵਿੱਚ ਰੱਖਿਆ, ਕਹਿੰਦਾ ਜੇ ਤੂੰ ਨਹੀਂ ਤੇ ਕੁਛ ਦਿੰਦਾ ਮੈਨੂੰ ਤਾਂ ਇਹੀ ਦੇ ਦੇ। ਉਹਨੇ ਸੋਚਿਆ ਵੀ ਚੱਲ ਘਰੇ ਜਵਾਕ ਖੇਡ ਲੱਗੇ ਰਹਿਣਗੇ, ਦਿੰਦਾ ਤਾਂ ਹੈ ਨਹੀਂ ਕੁਛ ਇਹ। ਉਹ ਪਿੰਜਰੇ 'ਚ ਉਵੇਂ ਸਣੇ ਪਿੰਜਰਾ ਉੱਲੂ ਚੱਕ ਲਿਆ। ਜੋ ਚੱਕ ਲਿਆਂਦਾ ਤਾਂ ਤੜਕੇ ਜਦੋਂ ਨੂੰ ਆਇਆ ਉਹਦੇ ਬੱਚੇ ਸੌਂ ਗਏ। ਤੜਕੇ ਉਹਨਾਂ ਨੂੰ ਕਹਿੰਦਾ ਵੀ ਮੈਂ ਤੁਹਾਡੇ ਵਾਸਤੇ ਇੱਕ ਬਹੁਤ ਵਧੀਆ ਜਾਨਵਰ ਲੈ ਕੇ ਆਇਆ, ਬੜੇ ਖੁਸ਼ ਹੋਵੋਗੇ ਤੁਸੀਂ। ਜਦੋਂ ਦੇਖਿਆ ਦਿਨ ਚੜ੍ਹੇ ਤਾਂ ਉਹ ਵਿੱਚ ਡਿੱਗਿਆ ਪਿਆ, ਉਹਦੇ ਅੱਖਾਂ ਮੀਚੀ ਬੈਠਾ। ਤਾਂ ਉਹਨੇ ਇੱਧਰ ਉੱਧਰੋਂ ਪਤਾ ਕੀਤਾ, ਉਹ ਕਹਿੰਦੇ ਵੀ ਇਹ ਤਾਂ ਰਾਤ ਨੂੰ ਝਾਕਦਾ, ਦਿਨੇ ਤਾਂ ਇਹ ਸੌਂ ਜਾਂਦਾ। ਪਰ ਉਹਨੇ ਇਹ ਗੱਲ ਕਹੀ, ਕਹਿੰਦਾ ਰਾਤ ਦਿਆ ਕਸੌਦਿਆ ਉਨੀ ਅੱਖੀ ਰਹਿ, ਰਾਤ ਦਿਆ ਕਸੌਦਿਆ ਉਨੀ ਅੱਖੀ ਰਹਿ, ਵੀ ਝਾਕ ਯਾਰ ਮੈਂ ਤੇਰੇ ਰਾਤ ਨੂੰ ਤੈਨੂੰ ਮੈਂ ਸੌਦਾ ਕੀਤਾ ਸੀ। ਉੱਥੋਂ ਇਹਨਾਂ ਨੇ ਖੇਤੀ ਬੰਦ ਕੀਤੀ ਸੀ ਵੀ ਆਪਾਂ ਇਹ ਕੰਮ ਕਰਨਾ ਹੀ ਨਹੀਂ, ਇਹ ਕਸੌਦਾ ਹੈ। ਸੌਦਾ ਕਰਕੇ ਕਸੌਦਾ ਕਰ ਲਿਆਂਦਾ। ਅੱਜ ਬਾਣੀਆਂ ਕੋਲੇ ਅਰਬਾਂ ਰੁਪਈਆ ਪਿਆ, ਕਰੋੜਾਂ ਰੁਪਈਆਂ ਦੀਆਂ ਫੈਕਟਰੀਆਂ ਲੱਗੀਆਂ, ਉਹ ਨਹੀਂ ਜਾਣਦੇ ਵੀ ਜ਼ਮੀਨ ਲੈ ਲਈਏ। ਉਹਨਾਂ ਨੂੰ ਪਤਾ ਐਮ ਐਸ ਪੀ ਵੀ ਮਿਲ ਜੂ, ਉਹਨਾਂ ਨੂੰ ਪਤਾ ਵੀ ਆਹ ਅਸੀਂ ਜਿਹੜਾ ਝੋਨਾ ਬੀਜ ਕੇ ਉਹਦਾ ਛਿਲਕਾ ਝੋਨੇ ਦੇ ਚੌਲਾਂ ਨਾਲੋਂ, ਜਿਹੜਾ ਝੋਨੇ ਚੋਂ ਆਪਾਂ ਚੌਲ ਕੱਢਦੇ ਆਂ, ਉਹਦੇ ਨਾਲੋਂ ਛਿਲਕਾ ਜਿਹੜਾ ਉਹ ਮਹਿੰਗਾ ਵਿਕਦਾ। ਤਾਂ ਉਹ ਵੀ ਕਰਨ ਜਾਣਦੇ ਆ ਖੇਤੀ। ਪਰ ਅਸੀਂ ਜਦੋਂ ਡਿਫਾਲਟਰ ਹੋ ਗਏ ਇਹ ਜਥੇਬੰਦੀਆਂ ਦੇ ਮਗਰ ਲੱਗ ਕੇ, ਹੁਣ ਜਿਹੜਾ ਛੋਟਾ ਕਿਸਾਨ ਆ ਦੋ ਦੋ ਕਿੱਲੇ ਵਾਲਾ, ਉਹ ਬੈਂਕਾਂ ਦਾ ਡਿਫਾਲਟਰ ਹੋ ਗਿਆ। ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ, ਆਪਣੇ ਆੜ੍ਹਤੀਏ ਦਾ ਵੀ ਡਿਫਾਲਟਰ ਹੋ ਗਿਆ, ਛੋਟੀਆਂ ਦੁਕਾਨਾਂ ਦਾ ਵੀ ਡਿਫਾਲਟਰ ਹੋ ਗਿਆ। ਤੇ ਫਿਰ ਉਹ ਉਹਨੂੰ ਨਹੀਂ ਕੁਛ ਜਦੋਂ ਮਿਲਦਾ ਤਾਂ ਫਿਰ ਉਹ ਖੁਦਕਸ਼ੀਆਂ ਦੇ ਰਾਹ ਪੈਂਦਾ, ਆਮਦਨ ਹੈ ਜਿਹੜੀ ਘਟ ਗਈ। ਇਸ ਕਰਕੇ ਜਿਹੜਾ ਹੈਗਾ ਵੀਰੋ ਵੀ ਜਿਹੜੇ ਧਰਨੇ ਲਾਉਣੇ ਆ, ਰੈਲੀਆਂ ਕਰਨੀਆਂ, ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰ ਕੇ ਜਾਇਆ ਕਰੋ। ਠੀਕ ਹੈ, ਐਜੀਟੇਸ਼ਨ ਕਰਨਾ ਸਾਡਾ ਹੱਕ ਹੈ, ਸੰਵਿਧਾਨਕ ਤੌਰ ਤੇ ਹੈ, ਪਰ ਇਹ ਨਹੀਂ ਹੈਗਾ ਵੀ ਅੱਖਾਂ ਮੀਚ ਕੇ ਆਪਾਂ ਇਹਦੇ ਬਾਰ 'ਚ ਧਰਨਾ ਲਾ ਲਿਆ, ਇਹਦੇ ਲਾ ਲਿਆ, ਉਹਨੂੰ ਪਰੇਸ਼ਾਨ ਕਰਤਿਆ, ਸੜਕਾਂ ਰੋਕ ਲਈਆਂ, ਪੁਲ ਰੋਕ ਤੇ। ਆ ਹੁਣ ਜਿਹੜੀ ਭਾਰਤ ਮਾਲਾ ਬਣ ਰਹੀ ਹੈ, ਜਿਹੜੀ ਭਾਰਤ ਮਾਲਾ ਮਾਲਾ ਬਣ ਰਹੀ ਹੈ ਨਾ, ਇਹ ਐਵੇਂ ਨਹੀਂ ਦਿੰਦੀ ਸਰਕਾਰ, ਸੈਂਟਰ ਸਰਕਾਰ ਬਾਹਠ ਬਾਹਠ ਲੱਖ ਰੁਪਈਆ, ਪੈਂਹਠ ਪੈਂਹਠ ਲੱਖ ਰੁਪਈਆ, ਸ਼ਹਿਰਾਂ ਦੇ ਵਿੱਚ ਜਿਹੜੀ ਜਗ੍ਹਾ ਆਈ ਆ ਕਰੋੜ ਕਰੋੜ ਰੁਪਈਆ ਕਿੱਲੇ ਦਾ, ਐਵੇਂ ਨਹੀਂ ਦਿੰਦੇ। ਇੱਥੇ ਤੁਹਾਨੂੰ ਉਂਗਲ ਵੀ ਧਰਨ ਨਹੀਂ ਦੇਣੀ। ਇੱਥੇ ਇਹਨਾਂ ਦੇ ਮਾਲ ਬਣਨਗੇ, ਬਾਈਪਾਸ ਗੱਡੀਆਂ ਜਾਇਆ ਕਰਨਗੀਆਂ, ਤੇ ਫਿਰ ਜਿਹੜਾ ਹੈਗਾ ਫਿਰ ਵੇਖਦੇ ਆ ਵੀ ਰੈਲੀਆਂ ਕਿੱਥੇ ਕਰਦੇ ਨੇ। ਇਹ ਆਪਦੇ ਵਾਸਤੇ ਅਸੀਂ ਆਪ ਦਾ ਹੀ ਨੁਕਸਾਨ ਕਰੀ ਜਾਂਦੇ ਹਾਂ।
ਹੁਣ ਦੋ ਕਿੱਲਿਆਂ ਵਾਲਾ ਬੰਦਾ ਖੁਦਕਸ਼ੀ ਕਰੀ ਜਾਂਦਾ, ਉਹਦੇ ਨਾਲ ਇੱਕ ਮਜ਼ਦੂਰ ਰਹਿੰਦਾ, ਐਸਸੀ ਹੈ ਚਾਹੇ ਬੀਸੀ ਹੈ, ਉਹ ਦਿਹਾੜੀ ਕਰਕੇ ਆਪਦੇ ਬੱਚੇ ਪੜ੍ਹਾ ਰਿਹਾ ਵਧੀਆ, ਤੇ ਨਾਲ ਉਹ ਜ਼ਮੀਨ ਵੀ ਖਰੀਦ ਰਿਹਾ, ਪਲਾਟ ਵੀ ਖਰੀਦ ਰਿਹਾ। ਫਰਕ ਕੀ ਹੈ? ਫਰਕ ਇਹ ਹੈ ਵੀ ਉਹਦੀ ਦੇਣਦਾਰੀ ਸਹੀ ਹੈ, ਕਿਉਂਕਿ ਉਹ ਰੋਜ਼ ਜਾਂਦਾ, ਸ਼ਹਿਰ ਜਾਂਦਾ ਦਿਹਾੜੀ, ਤਾਂ ਉਹ ਸਾਰਾ ਕੁਝ ਸੁਣਦਾ ਵੀ ਆਹ ਚੀਜ਼ ਭਾਅ ਆਹ ਮਿਲਦੀ ਹੈ, ਸ਼ਾਮ ਨੂੰ ਸਬਜ਼ੀ ਸਸਤੀ ਮਿਲਦੀ ਹੈ। ਫਿਰ ਉਹ ਉਹਨੂੰ ਪਤਾ ਵੀ ਮੈਂ ਸਾਰਾ ਦਿਨ ਖੂਨ ਪਸੀਨੇ ਦੀ ਕਮਾਈ ਕੀਤੀ ਹੈ ਤੇ ਮੈਂ ਇਹ ਯਾਰ ਬੇਅਰਥ ਪੈਸਾ ਨਹੀਂ ਲਾਉਣਾ, ਕਿਉਂਕਿ ਉਹਨੇ ਸਾਰਾ ਦਿਨ ਇੱਟਾਂ ਚਲਾਈਆਂ ਹੁੰਦੀਆਂ, ਕਹੀ ਵਾਹੀ ਹੁੰਦੀ ਹੈ ਜਾਂ ਹੋਰ ਜੋ ਵੀ ਕੰਮ ਕਰਦਾ ਮਜ਼ਦੂਰੀ ਦੇ ਵਿੱਚ, ਸਾਰੇ ਆ ਗਏ, ਸਾਰੇ ਕਿੱਤੇ ਆ ਗਏ, ਤਾਂ ਉਹ ਕਦੇ ਗਲਤ ਕੰਮ ਨਹੀਂ ਕਰੂਗਾ। ਤੇ ਅਸੀਂ ਆ ਜਿਹੜੇ ਅਸੀਂ ਡੰਡੇ 'ਚ ਝੰਡਾ ਪਾ ਕੇ ਆਪਾਂ ਕਿਹੜਾ ਦੇਣੇ ਆ, ਆਪਾਂ ਮਨੋਹਰ ਲਾਲ ਤੋਂ ਲੈ ਲਓ ਦੋ ਲੱਖ ਰੁਪਈਆ, ਚੈੱਕ ਚੁੱਕ ਆਪਾਂ ਨੂੰ ਕੀ ਕਰ ਦੇਣਗੇ। ਆਪਾਂ ਫਲਾਣੀ ਦੁਕਾਨ ਤੋਂ ਲੈ ਲਓ ਕੱਪੜੇ, ਆਪਣਾ ਹੀ ਕਰ ਦੇਣਗੇ। ਆਪਾਂ ਫਲਾਣੇ ਪੰਪ ਤੋਂ ਤੇਲ ਲੈ ਲਓ, ਆਪਣਾ ਹੀ ਕਰ ਦੇਣਗੇ। ਇਸ ਕਰਕੇ ਆਪਾਂ ਬੈਂਕ ਤੋਂ ਕਰਜ਼ਾ ਲੈ ਲਓ, ਉਹ ਆਪਾਂ ਨਾਨਕ ਛੱਕਾਂ ਭਰ ਦਿਓ, ਵਿਆਹ ਕਰ ਦਿਓ, ਆਪਣਾ ਹੀ ਕਰ ਲੈਣਗੇ। ਕਰ ਨਹੀਂ ਲੈਣਗੇ, ਉਹਦੇ ਨਾਲ ਜਿਹੜਾ ਹੈਗਾ ਰੈਪੂਟੇਸ਼ਨ ਡਾਊਨ ਹੁੰਦਾ। ਇਹ ਪਹਿਲਾਂ ਵਾਲੇ ਲੋਕ ਆਪਦੀ ਬੇਇੱਜ਼ਤੀ ਸਮਝਦੇ ਸੀ, ਹੁਣ ਉਹਨੂੰ ਸਿਬਲ ਸਕੋਰ ਕਿਹਾ ਜਾਂਦਾ। ਹੁਣ ਲਿੰਕ ਹੋ ਗਿਆ ਸਾਰਾ ਕੁਝ ਆਧਾਰ ਕਾਰਡ ਪੈਨ ਕਾਰਡ ਨਾਲ। ਜਦੋਂ ਤੁਹਾਡਾ ਸਿਬਲ ਜ਼ੀਰੋ ਹੋ ਗਿਆ ਤਾਂ ਆਪਣੀ ਜਿਹੜੀ ਦੇਣਦਾਰੀ ਹੈ ਤੇ ਲੈਣਦਾਰੀ ਹੈ ਖਤਮ ਹੋ ਜੂਗੀ। ਇਸ ਕਰਕੇ ਸਾਨੂੰ ਜਾਗਰੂਕ ਹੋਣ ਦੀ ਲੋੜ ਹੈ। ਰੈਲੀਆਂ ਕਰਨਾ, ਐਜੀਟੇਸ਼ਨ ਕਰਨਾ ਸਾਡਾ ਹੱਕ ਹੈ ਜਿੱਥੇ ਸਰਕਾਰ ਧੱਕਾ ਕਰਦੀ ਹੈ, ਪਰ ਬਿਨਾਂ ਵਜ੍ਹਾ ਤੋਂ, ਬਿਨਾਂ ਮਤਲਬ ਤੋਂ ਕਿਸੇ ਨੂੰ ਪਰੇਸ਼ਾਨ ਕਰਨਾ, ਰਾਹਗੀਰ ਨੂੰ ਪਰੇਸ਼ਾਨ ਕਰਨਾ, ਬਿਮਾਰ ਬੰਦੇ ਨੂੰ ਪਰੇਸ਼ਾਨ ਕਰਨਾ, ਕੋਈ ਦੁੱਧ ਪਾਉਣ ਜਾਂਦਾ ਉਹਨੂੰ ਪਰੇਸ਼ਾਨ ਕਰਨਾ, ਧਰਨੇ ਲਾ ਲੈਣੇ ਥਾਂ ਥਾਂ ਤੇ, ਤਾਂ ਇਹ ਬੇਬੁਨਿਆਦ ਗੱਲਾਂ ਨੇ। ਆਉਣ ਵਾਲੇ ਸਮੇਂ ਵਾਸਤੇ, ਆਪਣੇ ਵਾਸਤੇ, ਆਪਣੇ ਬੱਚਿਆਂ ਵਾਸਤੇ, ਆਉਣ ਵਾਲੀ ਜਨਰੇਸ਼ਨ ਵਾਸਤੇ ਇਹਦੇ ਨਤੀਜੇ ਜਿਹੜੇ ਮਾੜੇ ਨਿਕਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।